ਪਾਕਿਸਤਾਨ ਜਾ ਰਹੇ ਹੋ, ਕਿਸ ਤਰ੍ਹਾਂ ਦਾ ਦਿਲ 'ਚ ਉਤਸ਼ਾਹ ਹੈ ਜੀ ਇਸ ਵਾਰ?
ਬਹੁਤ ਹੀ ਜ਼ਿਆਦਾ, ਇੰਨਾ ਚਾਅ ਕਿ ਮੈਂ ਦੱਸ ਹੀ ਨਹੀਂ ਸਕਦਾ ਕੁਛ ਜੀ। ਮੇਰੀ ਕਮ ਸੇ ਕਮ 20 ਸਾਲ ਹੋ ਗਏ ਮੈਨੂੰ ਵੀਡੀਓ ਵੇਖਦੇ ਨੂੰ ਪਾਕਿਸਤਾਨ ਦੀਆਂ। ਮੇਰੀ ਬਹੁਤ ਤਮੰਨਾ ਹੈ ਪਾਕਿਸਤਾਨ ਜਾਣ ਦੀ।
ਵਿਛੜੇ ਗੁਰੂ ਧਾਮਾਂ ਦੇ ਦਰਸ਼ਨਾਂ ਦੀ ਗੱਲ ਕਰਦੇ ਆ, ਇਸ ਵਾਰ ਉਹ ਤਾਂਘ ਜਿਹੜੀ ਉਹ ਪੂਰੀ ਹੋਣ ਜਾ ਰਹੀ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪੂਰੀ ਹੋਣ ਡਈ ਜੀ। ਇੰਨੀ ਜ਼ਿਆਦਾ ਕਿ ਮੈਂ ਦੱਸ ਹੀ ਨਹੀਂ ਸਕਦਾ, ਕਿ ਕੁਝ ਬਿਆਨ ਨਹੀਂ ਕਰ ਸਕਦਾ ਕਿ ਮੈਂ ਜਿੰਨੀ ਮੇਰੀ ਤਮੰਨਾ ਸੀ ਸਤਿਗੁਰ ਨੇ ਪੂਰੀ ਕਰ ਦਿੱਤੀ ਆ।
ਤੁਸੀਂ ਦੱਸੋ।
ਪਹਿਲਾਂ ਤੁਸੀਂ ਇਹ ਦੱਸੋ, ਚਾਹ ਪੀਓਗੇ?
ਨਹੀਂ, ਚਾਹ ਪੀਣੇ।
ਸਾਨੂੰ ਬੜੀ ਖੁਸ਼ੀ ਹੈ, ਤਾਂ ਹੀ ਅਸੀਂ ਚਾਹ ਤਾਈਓ ਪਿਆ ਰਹੇ। ਸਾਨੂੰ ਇੰਨੀ ਖੁਸ਼ੀ ਹੈ ਭਰਾਵਾ, ਅਸੀਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਆਈ ਸਾਲ ਜਾਂਦੇ ਹਾਂ, ਫੇਰ ਵੀ ਐ ਹੁੰਦਾ ਵੀ ਨਾਨਕ ਬਾਬੇ ਦੀ ਧਰਤੀ ਤੇ ਕਦੋਂ ਭੱਜ ਕੇ ਉੱਡ ਜਾਈਏ।
ਪਾਕਿਸਤਾਨ ਸਰਕਾਰ ਦਾ ਧੰਨਵਾਦ ਕਰੋਗੇ ਇਸ ਵਾਰ?
ਬਹੁਤ ਬਹੁਤ ਧੰਨਵਾਦ, ਇੰਨਾ ਸ਼ੁਕਰਾਨਾ ਕਰਦੇ ਹਾਂ ਅਸੀਂ, ਇੰਨਾ ਸ਼ੁਕਰਾਨਾ ਕਰਦੇ ਹਾਂ। ਤੇ ਉੱਥੇ ਪਿਆਰ ਵੀ ਬੜਾ ਮਿਲਦਾ ਹੈ। ਬਹੁਤ ਹੱਦ ਤੋਂ ਜ਼ਿਆਦਾ ਭਰਾਵਾ ਪਿਆਰ ਮਿਲਦਾ। ਮੈਂ ਕਹਿੰਦੀ ਆ ਇੰਨਾ ਪਿਆਰ ਕਿਤੇ ਨਹੀਂ ਮਿਲੂਗਾ, ਖੁਦ ਆਪਣੇ ਇੱਥੋਂ ਨਹੀਂ ਮਿਲੂਗਾ, ਮੈਂ ਤੈਨੂੰ ਸੱਚੀ ਦੱਸ ਦਿਆਂ।
ਪਰ ਇਹ ਦੂਸਰੀ ਅਪਲਾਈ ਕੀਤਾ, ਸਾਡਾ ਵੀਜ਼ਾ ਆਇਆ ਤੇ ਇੰਨੀ ਖੁਸ਼ੀ ਹੋਈ ਮਨ ਨੂੰ, ਇਹਦੀ ਖੁਸ਼ੀ ਹੈ ਵੀ ਇਹ ਗੁਰੂ ਧਾਮਾਂ ਦਰਸ਼ਨ ਵਾਸਤੇ ਜਾਣਾ ਵਾ।
ਬਾਰਡਰ ਬੁੱਡਰ ਦੀਆਂ ਲਾਈਨਾਂ ਸਭ ਚੱਕ ਦੇਣਾ, ਖੁੱਲੇ ਆਓ ਤੇ ਖੁੱਲੇ ਜਾਓ, ਬੜਾ ਮਜ਼ਾ ਆਉਂਦਾ ਜਾ ਕੇ ਹੋਏਗਾ।
ਖਾਲਸਾ ਦੇ ਸਾਜਨਾ ਦਿਵਸ ਦੇ ਮੌਕੇ ਤੇ ਪਾਕਿਸਤਾਨ ਜਾਣ ਵਾਲਾ ਜਥਾ, ਅੱਜ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਤੋਂ ਪਾਸਪੋਰਟ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਜੋ ਸੰਗਤਾਂ ਨੇ ਉਹ ਇੱਥੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਜਿਹੜਾ ਹੈ, ਸ਼ਰਧਾਲੂਆਂ ਦੇ ਵਿੱਚ ਉਤਸ਼ਾਹ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ। ਹਾਲਾਂਕਿ ਬੀਤੇ ਸਮੇਂ ਜਦੋਂ ਗੱਲ ਕੀਤੀ ਜਾਵੇ ਤਾਂ ਜਥੇ ਤੇ ਬਹੁਤ ਸਾਰੇ ਵੀਜ਼ੇ ਜਿਹੜੇ ਸੀਗੇ ਉਹ ਕੱਟੇ ਗਏ ਸਨ, ਜਿਸ ਵਿੱਚ ਕਾਫੀ ਜਿਹੜਾ ਸੀਗਾ ਰੋਸ ਜਿਹੜਾ ਸੀਗਾ ਉਹ ਪਾਇਆ ਜਾ ਰਿਹਾ ਸੀ। ਲੇਕਿਨ ਇਸ ਵਾਰ ਜਿਹੜਾ ਹੈ ਪਾਕਿਸਤਾਨ ਗਵਰਨਮੈਂਟ ਵੱਲੋਂ ਜਿੰਨੇ ਵੀ ਵੀਜ਼ੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਪਲਾਈ ਕੀਤੇ ਗਏ ਸਨ, ਕਰੀਬ 1900 ਤੋਂ ਉੱਪਰ ਜਿਹੜੇ ਵੀਜ਼ੇ ਸਨ ਅਪਲਾਈ ਕੀਤੇ ਗਏ ਸਨ, ਉਹਨਾਂ ਨੂੰ ਸਾਰਿਆਂ ਨੂੰ ਵੀਜ਼ਾ ਜਿਹੜੇ ਨੇ ਉਹ ਦਿੱਤੇ ਗਏ ਨੇ। ਛੋਟੇ ਛੋਟੇ ਬੱਚਿਆਂ ਨੂੰ ਵੀ ਜਿਹੜਾ ਹੈ ਉਹ ਇਸ ਵਾਰ ਵੀਜ਼ੇ ਦਿੱਤੇ ਗਏ ਨੇ ਤਾਂ ਜੋ ਕਿ ਉਹ ਆਪਣੇ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਣ। ਤੇ ਨਾਲ ਹੀ ਹੁਣ ਕੱਲ੍ਹ ਜਿਹੜਾ ਹੈ ਇਹ ਜਥਾ ਜਿਹੜਾ ਹੈ ਉਹ ਪਾਕਿਸਤਾਨ ਰਵਾਨਾ ਜਿਹੜਾ ਹੈ ਉਹ ਹੋਵੇਗਾ। ਛੋਟੀ ਜਿਹੀ ਬੱਚੀ ਹੈ, ਉਸ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਜਾਣਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿਣਾ ਚਾਹੋਗੇ। ਬੱਚਾ, ਕੀ ਕਹਿਣਾ ਚਾਹੋਗੇ ਤੁਸੀਂ? ਜੇਕਰ ਗੱਲ ਕੀਤੀ ਜਾਵੇ, ਤੁਸੀਂ ਪਾਕਿਸਤਾਨ ਜਾ ਰਹੇ ਹੋ, ਤਾਂ ਕੁਝ ਬਜ਼ੁਰਗ ਵੀ ਨਾਲ ਗੱਲਬਾਤ ਕਰ ਲੈਂਦੇ ਹਾਂ। ਸਿੰਘ ਸਾਹਿਬ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ, ਪਾਕਿਸਤਾਨ ਜਾ ਰਹੇ ਹੋ, ਕਿਸ ਤਰ੍ਹਾਂ ਦਾ ਦਿਲ 'ਚ ਉਤਸ਼ਾਹ ਹੈ ਜੀ ਇਸ ਵਾਰ?
ਬਹੁਤ ਹੀ ਜ਼ਿਆਦਾ, ਇੰਨਾ ਚਾਅ ਕਿ ਮੈਂ ਦੱਸ ਹੀ ਨਹੀਂ ਸਕਦਾ ਕੁਛ ਜੀ। ਬਹੁਤ ਜ਼ਿਆਦਾ ਮੈਨੂੰ ਚਾਅ ਵਾ। ਮੇਰੀ ਕਮ ਸੇ ਕਮ 20 ਸਾਲ ਹੋ ਗਏ ਮੈਨੂੰ ਵੀਡੀਓ ਵੇਖਦੇ ਨੂੰ ਪਾਕਿਸਤਾਨ ਦੀਆਂ। ਮੇਰੀ ਬਹੁਤ ਤਮੰਨਾ ਹੈ ਪਾਕਿਸਤਾਨ ਜਾਣ ਦੀ ਤੇ ਮੈਂ ਬਹੁਤ ਬਹੁਤ ਹੀ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਮੈਨੂੰ ਵੀਜ਼ਾ ਦਵਾਇਆ ਵਾ। ਮੈਂ ਬਹੁਤ ਹੀ ਖੁਸ਼ ਹਾਂ ਕਿ ਮੈਂ ਪਾਕਿਸਤਾਨ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੇ ਚਲੋ ਬਾਅਦ ਵਿੱਚ ਫੇਰ ਜਾਵਾਂਗੇ ਤੇ ਹੁਣ ਵਿਸਾਖੀ ਦੇ ਮੇਲੇ ਤੇ ਜਾ ਰਹੇ ਹਾਂ। ਬਹੁਤ ਹੀ ਬਹੁਤ ਸ਼ੁਕਰਾਨਾ ਕਰਦਾ ਮੈਂ ਸ਼੍ਰੋਮਣੀ ਕਮੇਟੀ ਦਾ ਔਰ ਗੁਰੂ ਸਾਹਿਬ ਦਾ, ਗੁਰੂ ਰਾਮਦਾਸ ਦਾ, ਜਿਨ੍ਹਾਂ ਨੇ ਮੇਰੇ ਤੇ ਕਿਰਪਾ ਕਰਕੇ ਵੀਜ਼ਾ ਮੈਨੂੰ ਦਵਾਇਆ।
ਕਿੰਨੇ ਦਿਨ ਦਾ ਵੀਜ਼ਾ ਲੱਗਾ ਜੀ?
9 ਦਿਨ ਦਾ ਵੀਜ਼ਾ ਜੀ।
9 ਦਿਨ ਦਾ ਵੀਜ਼ਾ ਆ। ਔਰ ਦਿਮਾਗ 'ਚ ਕੀ ਤਾਂਘ ਚੱਲ ਰਹੀ ਹੈ? ਕਿਉਂਕਿ ਸਵੇਰੇ ਸ਼ਾਮ ਅਰਦਾਸ ਵਿੱਚ ਅਸੀਂ ਵਿਛੜੇ ਗੁਰੂ ਧਾਮਾਂ ਦੇ ਦਰਸ਼ਨਾਂ ਦੀ ਗੱਲ ਕਰਦੇ ਹਾਂ, ਇਸ ਵਾਰ ਉਹ ਤਾਂਘ ਜਿਹੜੀ ਉਹ ਪੂਰੀ ਹੋਣ ਜਾ ਰਹੀ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪੂਰੀ ਹੋਣ ਡਈ ਜੀ, ਇੰਨੀ ਜ਼ਿਆਦਾ ਕਿ ਮੈਂ ਦੱਸ ਹੀ ਨਹੀਂ ਸਕਦਾ, ਕਿ ਕੁਝ ਬਿਆਨ ਨਹੀਂ ਕਰ ਸਕਦਾ ਕਿ ਮੈਂ ਜਿੰਨੀ ਮੇਰੀ ਤਮੰਨਾ ਸੀ ਸਤਿਗੁਰ ਨੇ ਪੂਰੀ ਕਰ ਦਿੱਤੀ ਆ। ਮੈਂ ਹੋ ਸਕਦਾ ਕਿ ਸੱਚੇ ਪਾਤਸ਼ਾਹ ਨੂੰ ਕਹਿਣਾ ਮੈਨੂੰ ਫੇਰ ਆਉਣ ਦੇ ਗੁਰਪੁਰਬ ਤੇ ਵੀਜ਼ਾ ਫੇਰ ਮਿਲ ਜੇ, ਮੈਂ ਫੇਰ ਜਾਊਂਗਾ।
ਔਰ ਇਸ ਵਾਰ ਕੋਈ ਵੀ ਵੀਜ਼ਾ ਕੱਟਿਆ ਨਹੀਂ ਗਿਆ, ਲੱਗਦਾ ਕਿ ਪਾਕਿਸਤਾਨ ਨੇ ਥੋੜੀ ਸੌਫਟ ਜਿਹੜਾ ਆ ਕੋਰਨਰ ਦਿਖਾਇਆ, ਕਿ ਪਿਛਲੀ ਵਾਰ ਬਹੁਤ ਵੀਜ਼ੇ ਕੱਟੇ ਗਏ ਸਨ।
ਹਾਂਜੀ, ਬਹੁਤ ਲੋਕੀ ਨਾਰਾਜ਼ ਹੋਏ ਸੀ, ਪਰ ਇਸ ਵਕਤ ਮਤਲਬ 1942 ਬੰਦਿਆਂ ਦੇ ਵੀਜ਼ੇ ਲੱਗ ਚੁੱਕੇ ਸਿੰਘਾਂ ਦੇ, ਕਿ ਬਹੁਤ ਹੀ ਸਾਰੇ ਖੁਸ਼ ਆ। ਬਹੁਤ ਬਹੁਤ ਧੰਨਵਾਦ ਸ਼੍ਰੋਮਣੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਈ ਇਹ ਦੇਖ ਸਕਦੇ ਹੋ ਕਿ ਕਾਫੀ ਜਿਹੜੇ ਹੋਰ ਵੀ ਇੱਥੇ ਲੋਕ ਜਿਹੜੇ ਨੇ ਮੌਜੂਦ ਨੇ, ਜਿਹੜੇ ਸ਼ਰਧਾਲੂ ਇੱਥੇ ਮੌਜੂਦ ਨੇ, ਜਿਹੜੇ ਪਾਕਿਸਤਾਨ ਜਾਣ ਵਾਸਤੇ ਤਿਆਰ ਨੇ। ਤੇ ਹੁਣ ਤੁਸੀਂ ਛੋਟੀ ਜਿਹੀ ਇੱਕ ਬੱਚੀ ਵੀ ਆ, ਉਸ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਨਾਮ ਹੈ ਬੇਟਾ ਤੁਹਾਡਾ?
ਇਕਨੂਰ ਕੌਰ।
ਕਿੰਨੀ ਏਜ ਹੈ ਤੁਹਾਡੀ?
9 ਸਾਲ।
ਤੁਸੀਂ ਪਾਕਿਸਤਾਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰੋਗੇ?
ਨਨਕਾਣਾ ਸਾਹਿਬ, ਲਾਹੌਰ ਚ ਹੈ, ਪੰਜਾ ਸਾਹਿਬ, ਹੋਰ ਵੀ ਬਹੁਤ ਸਾਰੇ।
ਪੰਜਾ ਸਾਹਿਬ।
ਕਿੰਨੀ ਖੁਸ਼ੀ ਮਿਲ ਰਹੀ ਹੈ ਪਾਕਿਸਤਾਨ ਜਾ ਰਹੇ ਹੋ?
ਬਹੁਤ।
ਬਹੁਤ।
ਅਰਦਾਸ ਚ ਆਂਦਾ ਸਾਡੀ ਨਨਕਾਣਾ ਸਾਹਿਬ ਬਾਰੇ।
ਤੁਸੀਂ ਅਰਦਾਸ ਕਰਦੇ ਹੋ ਕਿ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਹੋਣ, ਇਸ ਵਾਰ ਦਰਸ਼ਨ ਹੋਣਗੇ? ਬਹੁਤ ਛੋਟੀ ਉਮਰ 'ਚ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ।
ਸਭ ਤੋਂ ਪਹਿਲਾਂ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਵਧੀਆ।
ਵਧੀਆ ਮਾਹੌਲ ਹੈ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ? ਪਹਿਲਾਂ ਤੁਹਾਡੀ ਕੀ ਲੱਗਦਾ ਜੀ?
ਮੇਰੀ ਬੇਟੀ ਲੱਗਦੀ ਹੈ ਇਹ।
ਕੀ ਕਹਿਣਾ ਚਾਹੋਗੇ? ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਦੀ ਹਮੇਸ਼ਾ ਗੱਲ ਕੀਤੀ ਜਾਂਦੀ ਹੈ, ਬੱਚੀ ਛੋਟੀ ਜਾ
ਹਾਂਜੀ, ਸਾਨੂੰ ਇਹ ਬਹੁਤ ਅੱਛਾ ਮੌਕਾ ਮਿਲ ਰਿਹਾ ਜਾਣ ਦਾ ਰੱਬ ਦੀ ਦਇਆ ਨਾਲ। ਅਸੀਂ ਹੁਣ ਬਸ ਇਹ ਫਟਾਫਟ ਜਾਈਏ ਤੇ ਦਰਸ਼ਨ ਕਰੀਏ।
ਹਾਂ। ਅਕਸਰ ਹੀ ਜਦੋਂ ਵੀਜ਼ੇ ਨਹੀਂ ਸੀ ਮਿਲਦੇ, ਬਹੁਤ ਸਾਰੀ ਨਾ ਲੋਕ ਕਰਦੇ ਸੀ ਕਿ ਪਾਕਿਸਤਾਨ ਗਵਰਨਮੈਂਟ ਨੂੰ ਕਹਿੰਦੇ ਸੀ ਕਿ ਵੀਜ਼ੇ ਦਿੱਤੇ ਜਾਣ। ਇਸ ਵਾਰ ਖੁੱਲ੍ਹ ਦਿੱਤੀ ਗਈ, ਸਮਝਦੇ ਹੋ ਕਿ ਫਾਇਦਾ ਹੋਏਗਾ ਜੀ?
ਹਾਂਜੀ, ਫਾਇਦਾ, ਹਾਂਜੀ, ਬਿਲਕੁਲ ਬਹੁਤ ਫਾਇਦਾ ਹੈ।
ਹਾਂ। ਕਿੰਨੇ ਦਿਨ ਦਾ ਵੀਜ਼ਾ ਮਿਲਿਆ ਜੀ ਇਸ ਵਾਰ?
ਸਾਨੂੰ 10 ਦਿਨਾਂ ਦਾ।
ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਹੋਣਗੇ?
ਗੁਰੂ ਨਾਨਕ, ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਦੇ ਹੋਏਗੇ, ਹੋਰ ਵੀ ਕਾਫੀ ਗੁਰਦੁਆਰਾ ਸਾਹਿਬ ਹੈ।
ਨਨਕਾਣਾ ਸਾਹਿਬ, ਪੰਜਾਬ।
ਅਸੀਂ ਪਹਿਲੀ ਵਾਰ ਜਾ ਰਹੇ ਹਾਂ, ਜਾ ਕੇ ਫਸਟ ਐਕਸਪੀਰੀਅੰਸ ਹੈ, ਦੇਖਦੇ ਹਾਂ ਕਿੱਦਾਂ ਰਹੇਗਾ।
ਕਦੀ ਕੋਈ ਰਿਲੇਟਿਵ ਹੈ ਪਾਕਿਸਤਾਨ 'ਚ ਜਾਂ ਕੋਈ ਹੈ ਕੋਈ?
ਨਹੀਂ ਜੀ, ਨਹੀਂ, ਕੋਈ ਨਹੀਂ ਉਸ ਸਾਈਡ, ਪਰ ਖੁਸ਼ੀ ਬਹੁਤ ਹੈ ਕਿ ਹਾਂ ਵੀਜ਼ਾ ਲੱਗ ਗਿਆ, ਅਸੀਂ ਜਾਵਾਂਗੇ।
ਹਾਂ
ਅਰਦਾਸ 'ਚ ਵੀ ਸਾਡੇ ਆਂਦਾ ਨਨਕਾਣਾ ਸਾਹਿਬ ਬਾਰੇ। ਬਸ ਹੁਣ ਤਾਂ ਇੱਦਾਂ ਫਟਾਫਟ ਚਲੀ ਜਾਈਏ।
ਹਾਂ, ਬਿਲਕੁਲ ਬਿਲਕੁਲ ਵੀ। ਕੀ ਕਹਿਣਾ ਚਾਹੋਗੇ ਤੁਸੀਂ?
ਚਾਹ ਪੀਓਗੇ? ਚਾਹ ਪੀਓਗੇ?
ਪਹਿਲਾਂ ਤੁਸੀਂ ਦੱਸੋ ਕੀ।
ਪਹਿਲਾਂ ਤੁਸੀਂ ਇਹ ਦੱਸੋ, ਚਾਹ ਪੀਓਗੇ?
ਨਹੀਂ, ਚਾਹ ਪੀਣੇ।
ਸਾਨੂੰ ਬੜੀ ਖੁਸ਼ੀ ਹੈ ਤਾਂ ਹੀ ਅਸੀਂ ਚਾਹ ਤਾਈਓ ਪਿਆ, ਸਾਨੂੰ ਇੰਨੀ ਖੁਸ਼ੀ ਹੈ ਭਰਾਵਾ, ਅਸੀਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਆਈ ਸਾਲ ਜਾਂਦੇ ਹਾਂ, ਫੇਰ ਵੀ ਐ ਹੁੰਦਾ ਵੀ ਨਾਨਕ ਬਾਬੇ ਦੀ ਧਰਤੀ ਤੇ ਕਦੋਂ ਭੱਜ ਕੇ ਉੱਡ ਜਾਈਏ।
ਹਾਂ ਹਾਂ, ਔਰ ਅੱਜ ਵੇਖਣ ਨੂੰ ਮਿਲਿਆ ਛੋਟੇ ਛੋਟੇ ਬੱਚਿਆਂ ਨੂੰ ਇਸ ਵਾਰ ਵੀਜ਼ਾ ਮਿਲਿਆ, ਪਾਕਿਸਤਾਨ ਸਰਕਾਰ ਦਾ ਧੰਨਵਾਦ ਕਰੋਗੇ ਇਸ ਵਾਰ?
ਤੇ ਹਾਂਜੀ ਹਾਂ, ਤੇ ਹਾਂ, ਬਹੁਤ ਬਹੁਤ ਧੰਨਵਾਦ, ਇੰਨਾ ਸ਼ੁਕਰਾਨਾ ਕਰਦੇ ਹਾਂ ਅਸੀਂ, ਇੰਨਾ ਸ਼ੁਕਰਾਨਾ ਕਰਦੇ ਹਾਂ।
ਹਾਂ।
ਪਹਿਲਾਂ ਵੀਜ਼ੇ ਕੱਟਦੇ ਹੁੰਦੇ ਸੀ, ਸਾਨੂੰ ਬੜਾ ਦੁੱਖ ਹੁੰਦਾ ਸੀਗਾ, ਕਿਉਂਕਿ ਸਾਡੇ ਨਾਲ ਦੇ ਸੰਗੀ ਹੁੰਦੇ ਸੀ, ਉਹ ਵਿਚਾਰੇ ਵਾਪਸ ਮੁੜ ਕੇ ਜਾਂਦੇ ਸੀਗੇ।
ਹੂੰ ਹੂੰ ਹੂੰ
ਅਸੀਂ ਤਾਂ ਸਰਕਾਰਾਂ ਨੂੰ ਦੋਨਾਂ ਨੂੰ ਇਹੀ ਅਪੀਲ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਹੈ ਸਾਡੀ ਵੀ ਤੁਸੀਂ ਖੁੱਲ੍ਹੇ ਵੀਜ਼ੇ ਦਿਆ ਕਰੋ, ਸੰਗਤਾਂ ਜਿੰਨਾ ਜੀ ਕਰਨ ਓਨਾ ਚਿਰ ਰਹਿਣ।
ਹੂੰ ਹੂੰ
ਤੇ ਖੁਸ਼ੀ ਵੀ ਰਹਿੰਦੇ ਆ ਤੇ ਉੱਥੇ ਪਿਆਰ ਵੀ ਬੜਾ ਮਿਲਦਾ ਹੈ।
ਜੀ।
ਬਹੁਤ ਹੱਦ ਤੋਂ ਜ਼ਿਆਦਾ ਭਰਾਵਾ ਪਿਆਰ ਮਿਲਦਾ। ਮੈਂ ਕਹਿੰਦੀ ਆ ਇੰਨਾ ਪਿਆਰ ਕਿਤੇ ਨਹੀਂ ਮਿਲੂਗਾ, ਖੁਦ ਆਪਣੇ ਇੱਥੋਂ ਨਹੀਂ ਮਿਲੂਗਾ, ਮੈਂ ਤੈਨੂੰ ਸੱਚੀ ਦੱਸਦੀ ਹਾਂ। ਠੀਕ ਹੈ, ਗੁਰੂ ਇੱਦਾਂ ਆਪਣਾ ਸ਼੍ਰੋਮਣੀ ਕਮੇਟੀ ਦਾ ਵੀ ਬਹੁਤ ਸ਼ੁਕਰਾਨਾ ਧੰਨਵਾਦ ਕਰਦੇ ਹਾਂ ਕਿ ਐਤਕੀ ਕਿਸੇ ਦੇ ਵੀਜ਼ੇ ਨਹੀਂ ਕੱਟੇ ਗਏ ਤੇ ਅਸੀਂ ਇਹਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ।
ਹਾਂ
ਬਾਕੀ ਮੇਰੇ ਪਾਤਸ਼ਾਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਾਜਰਾ ਦੇ ਦਿਵਸ ਤੇ ਚੱਲੇ ਆ। ਉਸ ਦਿਨ 1999 ਨੂੰ ਵਿਸਾਖੀ ਵਾਲੇ ਦਿਨ ਅੰਮ੍ਰਿਤ ਖਾਲਸਾ ਸਾਜਿਆ ਸੀਗਾ, ਪੰਥ ਖਾਲਸਾ ਸਾਜਿਆ ਸੀਗਾ।
ਜੀ ਜੀ ਜੀ।
ਉਸ ਦਿਨ ਤੋਂ ਅਸੀਂ ਉਹਦੇ ਰਿਣੀ ਆ, ਬਹੁਤ ਬਹੁਤ ਰਿਣੀ ਆ। ਅਸੀਂ ਇੰਨਾ ਚਾਹੁੰਦੇ ਆ, ਅਸੀਂ ਤਾਂ ਕਹਿੰਦੇ ਵੀ 6ਵੇਂ ਮਹੀਨੇ ਸਾਨੂੰ ਪਾਕਿਸਤਾਨ ਦਾ ਵੀਜ਼ਾ ਮਿਲਣਾ ਹੀ ਮਿਲਣਾ ਚਾਹੀਦਾ।
ਕੀ ਸਮਝਦੇ ਕਿ ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਦਰਸ਼ਨ ਹੁੰਦੇ ਆ, ਔਨ ਅਰਾਈਵਲ ਵੀਜ਼ੇ ਮਿਲਦੇ, ਕੀ ਲੱਗਦਾ ਕਿ ਹਰ ਇੱਕ ਗੁਰਦੁਆਰਾ ਸਾਹਿਬ ਦੇ ਔਨ ਅਰਾਈਵਲ ਵੀਜ਼ੇ ਹੋਣੇ ਚਾਹੀਦੇ?
ਮੈਂ ਹੋਣੇ ਚਾਹੀਦੇ। ਅਸੀਂ ਤਾਂ ਬਹੁਤ ਕਹਿੰਦੇ, ਅਸੀਂ ਤਾਂ ਜਿੱਦਣ ਦੇ ਜਾਣ ਲੱਗੇ ਭਰਾ ਜੀ ਇਹੋ ਅਪੀਲ ਕਰਦੇ ਆ, ਗੁਰੂ ਮਹਾਰਾਜ ਇਹਨਾਂ ਨੂੰ ਸੰਮਤ ਬਖਸ਼ੇ, ਇਹ ਦੋਨੇ ਸਰਕਾਰਾਂ ਨੂੰ ਸੰਮਤ ਬਖਸ਼ੇ, ਕਿਉਂਕਿ ਦੁਨੀਆ ਚਾਹੁੰਦੀ ਹੈ ਵੀ ਜੇ ਲੱਗਦੇ ਨਹੀਂ ਹੈਗੇ। ਕਈ ਵਾਰੀ ਇਦਾਂ ਦੇ ਉਹ ਹਾਲਾਤ ਹੁੰਦੇ ਨੇ, ਕੋਈ ਗਰੀਬ ਹੁੰਦਾ ਉਹ ਵੀ ਚਾਹੁੰਦਾ ਵੀ ਮੈਂ ਗੁਰੂ ਨਾਨਕ ਦੀ ਧਰਤੀ ਤੇ ਜਾਵਾਂ। ਠੀਕ ਹੈ, ਮੈਂ 7ਵੀਂ ਵਾਰ ਚੱਲੀ ਆ ਵੀਰ ਜੀ।
ਤੁਸੀਂ ਕਿੰਨੀ ਵਾਰ ਚੱਲੇ ਹੋ ਇਸ ਵਾਰ? ਤੇ ਜਦੋਂ ਐਕਸਪੀਰੀਅੰਸ ਕਿੱਦਾਂ ਦਾ ਰਹਿੰਦਾ ਉੱਥੇ ਫਿਰ ਜਦੋਂ ਭੈਣ ਭਰਾ ਮਿਲਦੇ ਨੇ ਉਧਰ?
ਹਾਏ ਬਹੁਤ, ਹਾਏ ਭਰਾਵਾ, ਮੈਂ ਕਹਿੰਦੀ ਮੈਂ ਆਪਣੇ ਭਰਾ ਨਾਲੋਂ ਵੀ ਜ਼ਿਆਦਾ ਪਿਆਰ ਕਰਦੇ ਨੇ, ਆਪਣੇ ਪਰਿਵਾਰ ਨਾਲੋਂ ਵੀ ਬਹੁਤ ਜ਼ਿਆਦਾ ਪਿਆਰ ਦਿੰਦੇ ਨੇ। ਉਹ ਕਹਿੰਦੇ ਜਿਹੜੇ ਮਿਲਟਰੀ ਵਾਲੇ ਵੀ ਹੁੰਦੇ ਨੇ ਕਿ ਵੀ ਹੱਥਾਂ ਤੇ ਚੁੱਕ ਲਿਆ ਸੀ, ਫੁੱਲਾਂ ਦੀ ਵਰਖਾ ਕਰਦੇ ਨੇ।
ਹਾਂ
ਹਾਂ, ਮਨ ਬੜਾ ਖੁਸ਼ ਹੋ ਜਾਂਦਾ।
ਹਾਂ
ਅਸੀਂ ਇਸੇ ਦੇ ਮਾਰੇ ਚੱਲੇ, ਅਸੀਂ ਪਿਆਰ ਵੰਡਣਾ ਚਾਹੁੰਦੇ ਹਾਂ, ਪਿਆਰ ਕਰਨਾ ਚਾਹੁੰਦੇ ਹਾਂ। ਇਹੀ ਸਰਕਾਰਾਂ ਨੂੰ ਅਪੀਲਾਂ ਕਰਦੇ ਹਾਂ ਬਈ ਇਹ ਵੀਜ਼ੇ ਖੁੱਲ੍ਹੇ ਦੇ ਦੇਣ, ਉਹ ਵੀ ਵਿਚਾਰੇ ਆ ਸਕਦੇ ਨੇ, ਸਾਡੇ ਕਣੀ ਬੜੇ ਤਰਸਦੇ ਨੇ ਆਉਣ ਨੂੰ।
ਹਾਂ
ਉਹਨਾਂ ਦੀ ਵੀ ਧਰਤੀ ਹੈਗੀ, ਉਹਨਾਂ ਦੇ ਪੁਰਖੇ ਇੱਥੋਂ ਦੇ ਗਏ ਨੇ, ਉੱਠ ਕੇ ਗਏ ਕਿ ਨਾ, ਉਹ ਵੀ ਬੜਾ ਤਰਸਦੇ ਨੇ ਕਿ ਅਸੀਂ ਵੀ ਜਾਈਏ।
ਹਾਂ ਹਾਂ।
ਤੇ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਦੁਬਾਰੇ ਦੁਬਾਰੇ ਸ਼੍ਰੋਮਣੀ ਕਮੇਟੀ ਨੂੰ ਲਾ ਲਓ, ਸਰਕਾਰਾਂ ਨੂੰ ਲਾ ਲਓ, ਵੀ ਇਹਨਾਂ ਦੀ ਅਰਜ਼ ਸੁਣੀ ਜਾਵੇ, ਇਹਨਾਂ ਨੂੰ ਵੀਜ਼ੇ ਦਿੱਤੇ ਜਾਣ।
ਬਿਲਕੁਲ ਬਿਲਕੁਲ। ਹੋਰ ਵੀਜ਼ਿਆਂ ਦੀ ਜਿਹੜੀ ਗੱਲ ਕਰੀਏ, ਬਾਪੂ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਵਾਰ ਜਾ ਰਹੇ ਹੋ ਪਾਕਿਸਤਾਨ?
ਆਪਾਂ ਪਹਿਲੀ ਵਾਰ ਜਾ ਰਹੇ ਜੀ।
ਕੀ ਕਹਿਣਾ ਚਾਹੋਗੇ? ਅਰਦਾਸ ਕਰਦੇ ਹੋਗੇ, ਅਰਦਾਸ ਦੇ ਵਿੱਚ ਹਮੇਸ਼ਾ ਗੁਰੂ ਧਾਮਾਂ ਦੇ ਦਰਸ਼ਨਾਂ ਦੀ ਵੀ ਬੇਨਤੀ ਕਰਦੇ ਹੋਗੇ, ਇਸ ਵਾਰ ਪ੍ਰਵਾਨ ਹੋ ਗਈ ਹੈ, ਕੀ ਕਹੋਗੇ ਤੁਸੀਂ?
ਹਾਂਜੀ ਹਾਂਜੀ। ਸਾਡੀ ਅਰਦਾਸ ਜਿਹੜੀ ਆ ਗਈ, ਆਪਾਂ ਪਿਛਲੀ ਵਾਰ ਗੁਰੂ ਨਾਨਕ ਸਾਹਿਬ ਵੇਲੇ ਵੀ ਆਪਾਂ ਅਪਲਾਈ ਕੀਤਾ ਸੀ, ਸਾਡਾ ਉਦੋਂ ਮਤਲਬ ਨਹੀਂ ਵੀਜ਼ਾ ਆਇਆ, ਪਰ ਇਹ ਦੂਸਰੀ ਵਾਰ ਅਪਲਾਈ ਕੀਤਾ, ਸਾਡਾ ਵੀਜ਼ਾ ਆਇਆ ਤੇ ਇੰਨੀ ਖੁਸ਼ੀ ਹੋਈ ਮਨ ਨੂੰ, ਇਹਦੀ ਖੁਸ਼ੀ ਹੈ ਵੀ ਇਹ ਗੁਰੂ ਧਾਮਾਂ ਦੇ ਦਰਸ਼ਨ ਵਾਸਤੇ ਜਾਣਾ ਵਾ, ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਹੋਈ ਪਈ ਦਰਸ਼ਨ ਕਰਨ ਜਾਣਾ।
ਹਾਂ ਹਾਂ। ਕਿੱਦਾਂ ਦੇ ਚਾਅ ਨਜ਼ਰ ਆ ਰਹੇ ਨੇ? ਕਿਉਂਕਿ ਪਾਕਿਸਤਾਨ ਦੇ ਵਿੱਚ ਪਿਆਰ ਬੜਾ ਮਿਲਦਾ ਕਹਿੰਦੇ ਪੰਜਾਬੀਆਂ ਨੂੰ, ਕਿਸ ਤਰ੍ਹਾਂ ਦੇ ਚਾਅ ਵਾ ਮਨ 'ਚ?
ਮਨ ਦੇ ਵਿੱਚ ਉਹਨਾਂ ਦੇ ਵਿੱਚ ਚਾਅ ਵਾ। ਮੈਂ ਕਰਤਾਰਪੁਰ ਸਾਹਿਬ ਗਿਆ ਇੱਕ ਵਾਰੀ, ਉਦੋਂ ਸਾਰਾ ਦਿਨ 'ਚ ਆ ਜਾਂਦੇ ਵਾਪਸ, ਪਰ ਉੱਥੋਂ ਵੀ ਉਹਨਾਂ ਨੇ ਸਾਡੇ ਨਾਲ ਡੀਲਿੰਗ ਬਹੁਤ ਵਧੀਆ ਕੀਤੀ।
ਹਾਂ ਹਾਂਜੀ ਹਾਂਜੀ।
ਉਹਨਾਂ ਚ ਮਨ ਦੇ ਵਿੱਚ ਵੀ ਉਹਨਾਂ ਦੇ ਆਪਣੇ ਵੱਲੋਂ ਮਨੋਂ ਵੀ ਡੀਲਿੰਗ ਉਹਨਾਂ ਨੇ ਬੜੀ ਵਧੀਆ ਕੀਤੀ ਪਾਕਿਸਤਾਨ ਵਾਲਿਆਂ ਨੇ।
ਤੇ ਜਦੋਂ ਪਿਛਲੀ ਵਾਰ ਕੱਟਿਆ ਗਿਆ ਉਦੋਂ ਮਨ 'ਚ ਕੀ ਚੱਲ ਰਿਹਾ ਸੀ?
ਮਨ ਦੇ ਵਿੱਚ ਆਇਆ ਥੋੜ੍ਹਾ ਜਿਹਾ ਆਇਆ ਸੀਗਾ ਵੀ ਚਲੋ ਮੈਂ ਲੱਗ ਜਾਂਦਾ, ਚਾਅ ਤਾਂ ਹੁੰਦਾ ਹੀ ਆ ਵੀ ਲੱਗ ਜਾਂਦਾ, ਨਹੀਂ ਲੱਗਾ, ਥੋੜ੍ਹਾ ਜਿਹਾ ਮਨ 'ਚ ਆਇਆ ਸੀ।
ਹਾਂ
ਅਤੇ ਫਿਰ ਮੈਂ ਹੌਸਲਾ ਨਹੀਂ ਛੱਡਿਆ, ਫਿਰ ਮੈਂ ਅਗਲੇ ਨਾਲ ਅਪਲਾਈ ਕਰਤਾ, ਮੁੜ ਕੇ ਦੁਬਾਰਾ ਅਪਲਾਈ ਕਰਤਾ ਵੀ ਜਨਵਰੀ ਦੇ ਫਰਵਰੀ ਦੇ ਵਿੱਚ ਫਿਰ ਦੇ ਦਿੱਤੇ।
ਹਾਂ ਹਾਂ। ਅੱਛਾ।
ਮੈਂ ਚਲੋ ਮਹਾਰਾਜ ਕਰਨਗੇ ਨਾ, ਕਿਰਪਾ ਕਰਨਗੇ, ਉਹ ਕਰਤੀ ਉਹਨਾਂ।
ਤੇ ਇਸ ਵਾਰ ਸਾਰੇ ਹੀ ਵੀਜ਼ੇ ਲੱਗ ਗਏ, ਕੀ ਲੱਗਦਾ ਪਾਕਿਸਤਾਨ ਸਰਕਾਰ ਦੇ ਵਿੱਚ ਕੁਛ ਨਾ ਕੁਛ ਥੋੜ੍ਹਾ ਜਿਹਾ ਢਿੱਲ ਆਈ ਹੈ ਕਿ ਹਾਂ ਵੀ ਸਾਨੂੰ ਵੀ ਜਿਹੜਾ ਵੀਜ਼ਾ ਦੇ ਦਿੱਤਾ ਉਹਨਾਂ ਨੇ?
ਪਾਕਿਸਤਾਨ ਸਰਕਾਰ ਨੇ ਆ ਕੇ ਤਾਂ ਸਾਰਿਆਂ ਖੁਸ਼ ਕਰਤਾ ਜੇ।
ਹਾਂ
ਪਿਛਲੀ ਵਾਰ ਸਾਰੇ 800 ਤੇ 850 ਵੀਜ਼ਾ ਲੱਗਾ ਸੀ, ਬਹੁਤ ਅਪਲਾਈ ਕੀਤਾ ਸੀ, ਪਰ ਐਤਕਾਂ ਜਿਹੜੇ ਸਾਰੇ ਖੁਸ਼ ਹੋ ਗਏ।
ਹਾਂ।
ਅਸੀਂ ਇਹ ਵੀ ਕਹਿੰਦੇ ਆ ਵੀ ਜਿਹੜੇ ਆਪਣਾ ਪਾਸਪੋਰਟ ਤੇ ਜਾਂ ਕਰਤਾਰਪੁਰ ਸਾਹਿਬ ਜਾ ਰਹੇ ਆ, ਪਾਸਪੋਰਟ ਤੇ ਜਾ ਰਹੇ ਆ, ਉਹ ਆਧਾਰ ਕਾਰਡ ਤੇ ਵੀ ਜਾਣੇ ਚਾਹੀਦੇ ਕਿ ਸਾਰਾ ਦਿਹਾੜੀ 'ਚ ਆ ਜਾਂਦੇ, ਸਾਰਾ ਦਿਨ 'ਚ ਵਾਸਤੇ ਉਹਨਾਂ ਵਾਸਤੇ ਵੀ।
ਹਾਂ
ਤੇ ਹੁਣ ਜਿਹੜੇ ਵਿਜੇ ਵਾਸਤੇ ਜਾ ਰਹੇ ਤੇ ਨਨਕਾਣਾ ਸਾਹਿਬ, ਪੰਜਾ ਸਾਹਿਬ, ਜਿੱਥੇ ਹੋਰ ਵੀ ਸਾਨੂੰ ਦਰਸ਼ਨ ਕਰਾਉਣਗੇ, ਉੱਥੇ ਉੱਥੇ ਅਸੀਂ ਜਾਵਾਂਗੇ ਤੇ ਖੁਸ਼ ਹੋ ਕੇ ਤੇ ਬੜੇ ਮਨ ਨੂੰ ਸਕੂਨ ਮਿਲਣ ਡਿਆ ਜਿਹਾ ਹੁਣ ਹੁਣ। ਤੇ ਜਦੋਂ ਉੱਥੋਂ ਜਾਵਾਂਗੇ, ਉੱਥੇ ਜਾਵਾਂਗੇ, ਸਾਨੂੰ ਹੋਰ ਜ਼ਿਆਦਾ ਮਿਲਣਾ ਸਕੂਨ ਜਦੋਂ ਦਰਸ਼ਨ ਕਰ।
ਲੈ ਇੱਕ ਹੋਰ ਗੱਲ ਮੈਂ ਪੁੱਛਣਾ ਚਾਹੁੰਦਾ ਸੀਗਾ ਕਿ ਅਕਸਰ ਹੀ ਜਦੋਂ ਅਸੀਂ ਨਾ ਪਾਕਿਸਤਾਨ ਦਾ ਨਾਂ ਲੈਂਦੇ ਨਾ ਤੇ ਇੱਕ ਦੁਵਿਧਾ ਜਿਹੀ ਪੈਦਾ ਹੁੰਦੀ ਆ ਕਿ ਉਧਰ ਹਾਲਾਤ ਬੜੇ ਮਾੜੇ ਨੇ, ਫਿਰ ਮਨ 'ਚ ਉਹਦਾ ਡਰ ਹੁੰਦਾ ਕਿ ਹਾਲਾਤ ਬੜੇ ਮਾੜੇ ਨੇ।
ਹਾਂਜੀ ਹਾਂਜੀ ਹਾਂਜੀ, ਹੈਵੀ ਹੁੰਦੀ ਹੈ। ਹਾਂ ਹਾਂ। ਨਹੀਂ, ਸਾਨੂੰ ਮਤਲਬ ਅਸੀਂ ਗੁਰੂ ਮਹਾਰਾਜ ਯਾਦ ਕਰਨਾ ਵਾ। ਵੇਖੋ, ਜੋ ਹੋਣਾ ਉਹਦੇ ਹੁਕਮਾਂ ਦੇ ਵਿੱਚ ਹੀ ਹੋਣਾ, ਸਾਰਾ ਕੁਝ ਹੋਣਾ।
ਹਾਂ
ਆਪਾਂ ਉਹਦੇ ਹੁਕਮਾਂ 'ਚ ਰਹਿਣਾ ਵਾ। ਜੋ ਹੋਣਾ ਇੱਥੇ ਵੀ ਹੋਣਾ ਤੇ ਉੱਥੇ ਵੀ ਹੋ ਜਾਣਾ ਵਾ।
ਹਾਂ
ਤੇ ਡਰ ਤੇ ਚਲੋ ਹੈਗਾ ਥੋੜ੍ਹਾ ਜਿਹਾ ਤਾਂ ਪਾਕਿਸਤਾਨ ਹੁੰਦਾ ਵਾ, ਇਹ ਤੇ ਨਹੀਂ ਹੈਗਾ, ਪਰ ਹੁਣ ਸਾਨੂੰ ਡਰ ਕੋਈ ਨਹੀਂ ਜਾਣਦਾ।
ਹਾਂ ਹਾਂ।
ਸਾਡੇ ਮਨ ਦੇ ਵਿੱਚ ਕੋਈ ਡਰ ਨਹੀਂ, ਭਾ ਨਹੀਂ ਹੈਗਾ।
ਤੇ ਪਾਕਿਸਤਾਨ ਸਰਕਾਰ ਨੂੰ ਹੋਰ ਅਪੀਲ ਕਰੋ ਕਿ ਹੋਰ ਗੁਰੂ ਧਾਮਾਂ ਵਾਸਤੇ ਔਨ ਅਰਾਈਵਲ ਵੀਜ਼ਾ ਹੀ ਕਰ ਦੇਣਗੇ, ਉੱਥੇ ਬੰਦਾ ਜਾਵੇ ਪਾਸਪੋਰਟ ਜਿਵੇਂ ਕਰਤਾਰਪੁਰ ਸਾਹਿਬ ਜਾਂਦੇ ਨੇ ਉਦਾਂ ਹੀ ਇਦਾਂ ਵੀਜ਼ਾ ਮਿਲਿਆ ਕਰੇ।
ਹਾਂਜੀ ਹਾਂਜੀ, ਅਸੀਂ ਕਹਿ ਰਹੇ ਹਾਂ ਵੀ ਕਰਤਾਰਪੁਰ ਸਾਹਿਬ ਜਾਵੇ। ਅਸੀਂ ਕਹਿੰਦੇ ਪਾਸਪੋਰਟ ਤੇ ਜਾਵੇ, ਆਧਾਰ ਕਾਰਡ ਤੇ ਜਾਵੇ, ਉਹ ਕਰਤਾਰਪੁਰ ਸਾਹਿਬ ਉਹ ਵੀ ਹੋਣਾ ਚਾਹੀਦਾ ਵਾ।
ਹੋਰ ਗੁਰੂ ਧਾਮਾਂ ਦੇ ਵੀ ਇੱਦਾਂ ਦਰਸ਼ਨ ਹੋਣੇ ਚਾਹੀਦੇ ਜੇ ਆਧਾਰ ਕਾਰਡ ਤੇ ਹੀ ਕਰ ਦੇਣ ਤਾਂ।
ਉਹ ਵੀ ਵਧੀਆ, ਸਭ ਤੋਂ ਵਧੀਆ, ਉਹ ਤਾਂ ਸਭ ਤੋਂ ਵਧੀਆ।
ਹਾਂ
ਪਾਸ ਵੀਰ ਜੀ,
ਹਾਂ
ਹਾਂਜੀ।
ਪਾਸਪੋਰਟ ਤਾਂ ਹੋਣਾ ਨਹੀਂ ਚਾਹੀਦਾ, ਕੱਟ ਮਾਰ ਦੇਣਾ ਉਹਦੇ।
ਹਾਂ
ਛੱਡੋ ਖੱਡੋ, ਇਹ ਬਾਰਡਰ ਬੁੱਡਰ ਦੀਆਂ ਲਾਈਨਾਂ ਸਭ ਚੱਕ ਦੇਣਾ, ਖੁੱਲੇ ਆਓ ਤੇ ਖੁੱਲੇ ਜਾਓ, ਬੜਾ ਮਜ਼ਾ ਆਉਂਦਾ ਜਾ ਕੇ।
ਬਟ
ਹੋਈ ਗੱਲ ਹੈ, ਸਹੀ ਗੱਲ ਹੈ। ਹੋਰ ਕੀ, ਇਹ ਪਤਾ ਹੈ ਆਪਣੇ ਭਰਾ ਨੇ ਉਹ ਵੀ, ਇਹ ਕਿਹੜਾ ਕੋਈ ਦੂਜਾ ਦੇ ਥੋੜੇ ਆ।
ਹਾਂਜੀ ਹਾਂਜੀ ਹਾਂ, ਸਾਡੇ ਚੋਂ ਨਿਕਲੇ ਅਸੀਂ ਤੇ ਭੈਣ ਭਰਾ ਹੀ ਆ ਸਾਰੇ।
ਤੇ ਉਹ ਮੈਂ ਕਹਿੰਦੀ ਬੰਦਾ ਨੇੜੇ ਚੱਲ ਆਪਣੇ ਚ ਨਿਕਲਿਆ ਵੀਰ ਜੀ, ਆਪਣੇ ਨਾਲ ਆਪਣੀ ਬੋਲੀ, ਆਪਣਾ ਖਾਣਾ ਪੀਣਾ, ਉਹੀ ਗੱਲ।
ਹਾਂਜੀ, ਤੁਹਾਡੇ ਉੱਧਰ ਦੇ ਰਹਿਣ ਵਾਲੇ ਸੀਗੇ?
ਉਧਰ ਦੇ ਰਹਿਣ ਵਾਲੇ ਸੀ। ਹਾਂਜੀ, ਲਾਹੌਰ ਲੰਡਾ ਬਾਜ਼ਾਰ।
ਕਿਹੜਾ ਪਿੰਡ ਸੀਗਾ ਉੱਧਰ ਉਹਨਾਂ ਦਾ? ਲੰਡਾ ਬਾਜ਼ਾਰ ਸੀਗਾ ਉੱਥੇ।
ਹਾਂਜੀ, ਆਪਾਂ ਛੋਟੇ
ਤੇ ਹੁਣ ਉੱਥੇ ਜਾਓਗੇ ਕਿ ਲੰਡਾ ਬਾਜ਼ਾਰ ਜਾਣ ਦੀ ਕੋਸ਼ਿਸ਼ ਕਰੋਗੇ ਕਿ ਹਾਂ ਵੀ ਉੱਥੇ ਵੇਖਿਆ ਜਾ?
ਜੇ ਪੁੱਛਾਂਗੇ, ਇੱਕ ਦੂਜੇ ਨੂੰ ਪੁੱਛਾਂਗੇ, ਮਤਲਬ ਇੱਥੇ ਲੰਡਾ ਬਾਜ਼ਾਰ ਸਾਡੇ ਡੈਡੀ ਜੀ ਇੱਥੇ ਰਹਿੰਦੇ ਹੁੰਦੇ ਸੀ, ਹੋਟਲ ਸੀ ਉਹਨਾਂ ਦਾ। ਮਤਲਬ ਫਿਰ ਅਸੀਂ ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ, ਉਹ ਵਾਪਸ ਆ ਗਏ। ਸਾਨੂੰ ਇੰਨਾ ਚਾਅ ਕਿ ਅਸੀਂ ਆਪਣੇ ਜੋ ਆਪਣੇ ਮਾਂ ਪਿਓ ਦੀ ਜਗ੍ਹਾ ਥੋੜ੍ਹਾ ਬਹੁਤ ਅਸੀਂ ਵੇਖ ਕੇ ਆਈਏ।
ਹੂੰ
ਮਤਲਬ ਹੁਣ ਹੈ ਤੇ ਨਹੀਂ ਹੋਣੀ, ਜੋ ਮਤਲਬ ਆਪਣੇ ਦਿਲ 'ਚ ਅਜੇ ਚਾਅ ਵਾ ਵੀ ਮੈਂ ਆਪਾਂ ਉਸ ਜਗ੍ਹਾ ਤੇ ਚਲੋ
ਹੂੰ ਜਦੋਂ ਅਰਦਾਸ ਕਰਦੇ ਹੋ ਸਵੇਰੇ ਸ਼ਾਮ, ਅਸੀਂ ਸਿੱਖ ਕੌਮ ਅਰਦਾਸ ਕਰਦੇ ਕਿ ਵਿਛੜੇ ਗੁਰੂ ਧਾਮ, ਹੁਣ ਉਹ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਹੋਣਗੇ।
ਦਰਸ਼ਨ ਲੱਗੇ ਹੋਣ ਲੱਗੇ। ਮਹਾਨ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਰਨੇ ਆ ਵੀ ਸਾਨੂੰ ਵਿਛੜੇ ਗੁਰਧਾਮਾਂ ਦਾ, ਸਾਡੇ ਜੱਦੀ ਮਾਂ ਪਿਓ ਜਿੱਥੇ ਉਹ ਰਹਿੰਦੇ ਸੀ, ਅਸੀਂ ਉੱਥੇ ਮਤਲਬ ਵੀ ਬਹੁਤ ਉਹਦਾ ਮੁਸਲਮਾਨ।
ਕਿੰਨੇ ਦਿਨ ਦਾ ਵੀਜ਼ਾ ਮਿਲਿਆ ਸਰ? 10 10।
10 ਦਿਨ ਦਾ
ਅਸੀਂ ਸ਼੍ਰੋਮਣੀ ਕਮੇਟੀ ਦਾ ਹੀ ਧੰਨਵਾਦ ਕਰਦੇ ਜਿਹਨਾਂ ਲਵਾ ਕੇ ਦਿੱਤਾ।
ਬਹੁਤਾ ਜਿਨ੍ਹਾਂ ਦਾ ਸੀ ਉਹਨਾਂ ਦਾ ਧੰਨਵਾਦ ਕਰਦੇ ਹਾਂਜੀ।
ਹਾਂਜੀ ਹਾਂਜੀ।
ਸੋ ਇਹ ਉਹ ਪਰਿਵਾਰ ਨੇ ਜਿਨ੍ਹਾਂ ਨੂੰ ਵੀਜ਼ੇ ਜਿਹੜੇ ਨੇ ਮਿਲੇ ਨੇ। ਹਾਲਾਂਕਿ ਪਿਛਲੇ ਸਾਲ ਬਹੁਤ ਸਾਰੇ ਵੀਜ਼ੇ ਜਿਹੜੇ ਸਨ ਉਹ ਕੱਟੇ ਗਏ ਸਨ, ਲੇਕਿਨ ਇਸ ਵਾਰ ਜਿਹੜੇ ਨੇ ਉਹ ਵੀਜ਼ੇ ਜਿਹੜੇ ਨੇ ਉਹ ਜ਼ਰੂਰ ਮਿਲੇ ਨੇ। ਕੀ ਕਹਿਣਾ ਚਾਹੋਗੇ ਜੀ, ਪਾਕਿਸਤਾਨ ਜਾ ਰਹੇ ਹੋ, ਪਹਿਲੀ ਵਾਰ ਵੀਜ਼ਾ ਲੱਗਾ, ਕਿੰਨੀ ਵਾਰ ਤੁਹਾਡਾ ਵੀਜ਼ਾ ਲੱਗਾ ਜੀ ਪਹਿਲਾਂ?
ਪਹਿਲੀ ਵਾਰ ਵੀਜ਼ਾ ਲੱਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਨਾਮ ਦੱਸ ਦਿਓ ਜੀ ਪਹਿਲਾਂ।
ਮੇਰਾ ਨਾਮ ਸਤਨਾਮ ਸਿੰਘ ਸਿੱਧੂ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਸਰ?
ਮੈਂ ਪੱਟੀ ਦਾ ਰਹਿਣ ਵਾਲਾ ਜੀ, ਜ਼ਿਲ੍ਹਾ ਤਰਨਤਾਰਨ।
ਕੀ ਕਹਿਣਾ ਚਾਹੋਗੇ, ਇਹ ਵੀਜ਼ਾ ਜਿਹੜਾ ਇਸ ਵਾਰ ਲੱਗਾ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ ਜੀ?
ਵੀਜ਼ਾ ਜਿਹੜਾ ਵਾ ਸਾਡਾ ਬਿਲਕੁਲ ਆਸਾਨੀ ਨਾਲ ਲੱਗਾ ਵਾ, SGPC ਤੋਂ ਲੱਗਾ ਵਾ। ਸਾਨੂੰ ਬਹੁਤ ਜ਼ਿਆਦਾ ਉਤਸ਼ਾਹ ਵਾ।
ਕਿਉਂਕਿ ਸਾਡਾ ਪੁਰਾਣਾ ਪਿੰਡ ਵੀ ਜਿਹੜਾ ਪਾਕਿਸਤਾਨ ਦੇ ਵਿੱਚ ਹਡਿਆਰਾ ਵਾ, ਅਸੀਂ ਉਧਰੋਂ ਆਏ ਆ ਤੇ ਬੜੀ ਖੁਸ਼ੀ ਆ ਵੀ ਅਸੀਂ ਬਾਬੇ ਨਾਨਕ ਦੇ ਜਨਮ ਸਥਾਨ ਤੇ ਜਾ ਰਹੇ ਆ। ਉਹ ਬੜੀ ਪਵਿੱਤਰ ਧਰਤੀ ਆ, ਬੜੇ ਭਾਗਾਂ ਵਾਲੇ ਅਸੀਂ ਜਿਹੜੇ ਦਰਸ਼ਨ ਮਿਲਣ ਜਾ ਰਹੇ ਹਾਂ। ਬੜੀ ਬਾਬੇ ਨਾਨਕ ਦੀ ਕਿਰਪਾ ਹੀ ਹੈ ਜੀ।
ਤੁਸੀਂ ਦੱਸਿਆ ਕਿ ਤੁਹਾਡਾ ਪਿਛੋਕੜ ਪਾਕਿਸਤਾਨ ਆ, ਹੁਣ ਉਹ ਧਰਤੀ ਨੂੰ ਜਾ ਕੇ ਨਤਮਸਤਕ ਹੋਵੋਗੇ, ਕਿੰਨਾ ਕੁ ਉਤਸ਼ਾਹ ਆ ਤੁਹਾਡੇ ਵਿੱਚ? ਕਿਉਂਕਿ ਅਕਸਰ ਹੀ ਜਦੋਂ ਅਸੀਂ ਆਪਣੇ ਪੁਰਾਣ ਉਸ ਘਰ ਨੂੰ ਦੇਖਦੇ ਹਾਂ ਜਿੱਥੋਂ ਨਿਕਲੇ ਹੋਈਏ ਤੇ ਵੱਖਰਾ ਉਤਸ਼ਾਹ ਹੁੰਦਾ, ਕਿਸ ਤਰ੍ਹਾਂ ਦਾ ਉਤਸ਼ਾਹ ਚੱਲ ਰਿਹਾ ਇਸ ਵਾਰ?
ਬਹੁਤ ਜ਼ਿਆਦਾ ਅਸੀਂ ਉਤੇਜਿਤ ਹਾਂ ਜੀ। ਸਾਡੇ ਵੱਡ ਵਡੇਰਿਆਂ ਦਾ ਪਿੰਡ ਆ ਜੀ, ਉਹ ਹਡਿਆਰਾ ਪਿੰਡ ਆ, ਜ਼ਿਲ੍ਹਾ ਲਾਹੌਰ ਆ। ਸਾਡਾ ਤਾਂ ਜਨਮ ਜਿਹੜਾ ਵਾ ਪੱਟੀ ਦਾ ਹੀ ਆ, ਲੇਕਿਨ ਫਿਰ ਵੀ ਜਿਹੜਾ ਵਾ ਬੜੀ ਤਾਂਘ ਹੁੰਦੀ ਆ ਵੀ ਸਾਡਾ ਪੁਰਾਣਾ ਪਿੰਡ ਆ, ਜਾਈਏ ਮਿਲ ਕੇ ਆਈਏ, ਵੀ ਸਾਨੂੰ ਉੱਥੋਂ ਦੇ ਪੁਰਾਣੇ ਸਾਡੇ ਭਾਈਚਾਰਕ ਸਾਂਝ ਮਿਲੇ ਤੇ ਉਹ ਸਾਡੀਆਂ ਜਿਹੜੀਆਂ ਗੱਲਾਂ ਤਰੋ ਤਾਜ਼ੀਆਂ ਹੋਣ, ਤਾਂ ਕਿ ਪਤਾ ਲੱਗੇ ਵੀ ਸਾਡਾ ਇਹ ਪੁਰਾਣਾ ਜਿਹੜਾ ਪਿੰਡ ਆ ਜੀ।
ਕਿੰਨੇ ਦਿਨ ਦਾ ਵੀਜ਼ਾ ਆਇਆ ਜੀ ਇਸ ਵਾਰ?
ਇਹ ਵੀਜ਼ਾ ਜੀ ਸਾਡਾ 10 ਤਰੀਕ ਤੋਂ ਲੈ ਕੇ 19 ਤਰੀਕ ਤੱਕ ਆ ਜੀ।
ਕਿਹੜੇ ਕਿਹੜੇ ਗੁਰਧਾਮਾਂ ਦੇ ਦਰਸ਼ਨ ਕਰੋਗੇ?
ਗੁਰੂ ਧਾਮਾਂ ਦੇ ਨਨਕਾਣਾ ਸਾਹਿਬ ਜਾਵਾਂਗੇ, ਪੰਜਾ ਸਾਹਿਬ ਜਾਵਾਂਗੇ, ਹੋਰ ਵੀ ਜਿਹੜੇ ਉੱਥੇ ਗੁਰੂ ਧਾਮ ਆ ਉਹ ਐਸਜੀਪੀਸੀ ਦੁਆਰਾ ਸਾਨੂੰ ਜਿਹੜਾ ਵਾ ਲੈ ਕੇ ਜਾਇਆ ਜਾਊਗਾ ਜੀ।
ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਵਾਹਿਗੁਰੂ ਫਤਿਹ ਜੀ। ਸੋ ਇਹ ਉਹ ਜਿਹੜੇ ਸ਼ਰਧਾਲੂ ਨੇ ਜਿਨ੍ਹਾਂ ਨੂੰ ਵੀਜ਼ਾ ਜਿਹੜਾ ਹੈ ਉਹ ਅੱਜ ਮਿਲ ਚੁੱਕਾ ਹੈ ਤੇ ਨਾਲ ਨਾਲ ਪਾਸਪੋਰਟ ਜਿਹੜੇ ਨੇ ਉਹ ਕਲੈਕਟ ਜਿਹੜੇ ਨੇ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚੋਂ ਕੀਤੇ ਜਾ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲ ਬਹੁਤ ਸਾਰੇ ਵੀਜ਼ੇ ਜਿਹੜੇ ਸਨ ਉਹ ਕੱਟੇ ਗਏ ਸਨ, ਜਿਸ ਕਰਕੇ ਬਹੁਤ ਸਾਰਾ ਨਾਰਾਜ਼ਗੀ ਜਿਹੜੀ ਸੀਗੀ ਉਹ ਪਾਈ ਜਾ ਰਹੀ ਸੀ। ਲੇਕਿਨ ਹਮੇਸ਼ਾ ਹੀ ਸਿੱਖ ਕੌਮ ਸਵੇਰੇ ਸ਼ਾਮ ਅਰਦਾਸ ਦੇ ਵਿੱਚ ਵਿਛੜੇ ਗੁਰੂ ਧਾਮਾਂ ਦੇ ਦਰਸ਼ਨਾਂ ਦੀ ਗੱਲ ਕਰਦੀ ਹੈ ਤੇ ਹਮੇਸ਼ਾ ਹੀ ਅਰਦਾਸ ਕਰਦੇ ਕਈ ਸਿੱਖ ਕੌਮ ਦੇ ਨੌਜਵਾਨ ਜਾਂ ਕੋਈ ਇਸ ਤਰ੍ਹਾਂ ਦੇ ਜਿਹੜੇ ਵਿਅਕਤੀ ਜਿਹੜੇ ਉਹ ਗੁਰੂ ਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੇ, ਅਕਸਰ ਹੀ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਉਂਦੇ ਨੇ। ਲੇਕਿਨ ਅੱਜ ਇਹ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1900 ਦੇ ਕਰੀਬ ਜਿਹੜੇ ਸੀਗੇ ਉਹ ਵੀਜ਼ੇ ਅਪਲਾਈ ਕੀਤੇ ਗਏ ਸਨ, ਉਹਨਾਂ ਨੂੰ ਲੈ ਕੇ ਜਿਹੜੀ ਹੈ ਜ਼ਰੂਰ ਇੱਕ ਜੱਥਾ ਜਿਹੜਾ ਹੈ ਕੱਲ੍ਹ ਇੱਥੋਂ ਰਵਾਨਾ ਹੋਵੇਗਾ ਤੇ ਰਵਾਨਾ ਹੋਣ ਤੋਂ ਬਾਅਦ 10 ਦਿਨਾਂ ਬਾਅਦ ਭਾਰਤ ਵਾਪਸ ਪਰਤੇਗਾ। ਹੁਣ ਵੇਖਣਾ ਹੋਵੇਗਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਜਿਹੜਾ ਹੈ ਉਹ ਮਿਲਦਾ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।